ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਚੋਣਾਂ ਨੂੰ ਲੈ ਕੇ ਸਰਗਰਮੀਆਂ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਤੇਜ਼ ਕੀਤੀਆਂ ਗਈਆਂ ਨੇ, ਸੋ ਉੱਥੇ ਹੀ ਦਲ ਬਦਲੀਆਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਜਿੱਥੇ ਕਾਂਗਰਸ ਨੂੰ ਝਟਕਾ ਦਿੰਦੇ ਹੋਏ ਕਈ ਵੱਡੇ ਆਗੂ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਨੇ, ਸੋ ਉੱਥੇ ਹੀ ਹੁਣ ਪਿੰਡਾਂ ਦੇ ਸਰਪੰਚ ਤੱਕ ਇਹ ਲਹਿਰ ਪਹੁੰਚ ਗਈ ਹੈ। ਇਸੇ ਤਰੀਕੇ ਦਾ ਵੱਡਾ ਧਮਾਕਾ ਅਜਨਾਲਾ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਅਜਨਾਲਾ ਦੇ ਵਿੱਚ ਕਾਂਗਰਸੀ ਸਰਪੰਚ ਸੁਖਪਾਲ ਸਿੰਘ ਆਪਣੀ ਪੂਰੀ ਪੰਚਾਇਤ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸ਼ਾਮਿਲ ਹੋਏ ਨੇ ਤੇ ਉੱਥੇ ਅੰਮ੍ਰਿਤਸਰ ਤੋਂ ਉਮੀਦਵਾਰ ਤੇ ਪੰਜਾਬ ਦੇ ਵਿੱਚ ਮੰਤਰੀ ਕੁਲਦੀਪ ਧਾਲੀਵਾਲ ਦੀ ਅਗਵਾਈ ਹੇਠ ਇਹ ਸਾਰੇ ਸਰਪੰਚ ਤੇ ਪਿੰਡ ਦੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਈਆਂ ਨੇ।
ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਕੰਦੋਵਾਲੀ ਦੇ ਵਿੱਚ ਸੁੱਖ ਰੰਧਾਵਾ ਜੀ ਕਾਂਗਰਸ ਦੇ ਬਹੁਤ ਪੁਰਾਣੇ ਸੀਨੀਅਰ ਲੀਡਰ ਸੀਗੇ, ਮੌਜੂਦਾ ਸਰਪੰਚ ਨੇ ਪਿੰਡ ਦੇ। ਉਹ ਆਪਣੀ ਸਾਰੀ ਪੰਚਾਇਤ ਨੂੰ, ਸਾਰੇ ਪਿੰਡ ਨੂੰ ਨਾਲ ਉਹਨਾਂ ਨੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਇਆ ਔਰ ਉਹਨਾਂ ਦੇ ਆਉਣ ਨਾਲ ਸਾਡੀ ਪਾਰਟੀ ਜਿਹੜੀ ਅਜਨਾਲੇ ਦੇ ਵਿੱਚ ਹੋਰ ਮਜ਼ਬੂਤ ਹੋ ਗਈ ਹੈ। ਔਰ ਮੈਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਿੱਥੇ ਕੰਦੋਵਾਲੀ ਦਾ ਵਿਕਾਸ ਜਿਹੜਾ ਪਹਿਲ ਦੇ ਆਧਾਰ 'ਤੇ ਕਰਾਂਗੇ, ਪਹਿਲਾਂ ਵੀ ਹੋ ਰਿਹਾ, ਉੱਥੇ ਨਾਲ ਹੀ ਪਾਰਟੀ 'ਚ ਇਹਨਾਂ ਦਾ ਮਾਨ ਸਨਮਾਨ ਵੀ ਜਿਹੜਾ ਉਹ ਉੱਦਾਂ ਹੀ ਕੀਤਾ ਜਾਊਗਾ ਜਿੱਦਾਂ ਕਾਂਗਰਸ 'ਚ ਹੁੰਦਾ ਸੀ। ਹਰ ਪੱਖੋਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡਾ ਆਪਣਾ ਵੀ ਤੇ ਤੁਹਾਡੇ ਪਿੰਡ ਦਾ ਵੀ ਹਰ ਪੱਖੋਂ ਮਾਨ ਸਨਮਾਨ।
ਅਰਵਿੰਦ ਕੇਜਰੀਵਾਲ ਦੀ ਕਮੀ ਤੁਹਾਨੂੰ ਮਹਿਸੂਸ ਹੁੰਦੀ ਸੀ। ਸੁਨੀਤਾ ਕੇਜਰੀਵਾਲ ਅੰਮ੍ਰਿਤਸਰ ਆ ਰਹੇ ਨੇ, ਕਦੋਂ ਆ ਰਹੇ ਨੇ ਤੇ ਤੁਹਾਡੇ ਹੱਕ 'ਚ ਪਤਾ ਲੱਗਾ ਪ੍ਰਚਾਰ ਕਰ ਰਹੇ?
ਨਹੀਂ ਨਹੀਂ, ਉਹ ਆਉਣਗੇ। ਪਹਿਲਾਂ ਉਹਨਾਂ ਨੇ ਦਸ ਤਰੀਕ ਨੂੰ ਆਉਣਾ ਸੀਗਾ, ਪਰ ਉਹ ਪੋਸਟਪੋਨ ਹੋ ਗਿਆ। ਪਰ ਮੈਨੂੰ ਪਤਾ ਲੱਗਾ ਰਾਤੀ, ਅਜੇ ਕਨਫਰਮ ਨਹੀਂ ਗਾ, ਪੰਦਰਾਂ ਸੋਲਾਂ ਤਰੀਕ ਦੇ ਲੱਗੇ।
ਲੱਗਦਾ ਕਿ ਵੱਡਾ ਰੋਡ ਸ਼ੋਅ ਅੰਮ੍ਰਿਤਸਰ ਦੇ ਵਿੱਚ?
ਬਹੁਤ ਵੱਡਾ, ਬਹੁਤ ਵੱਡਾ ਰੋਡ ਸ਼ੋਅ ਕਰਾਂਗੇ।
ਅਰਵਿੰਦ ਕੇਜਰੀਵਾਲ ਦੀ ਅਰਵਿੰਦ ਕੇਜਰੀਵਾਲ ਦੀ।
ਜੇ ਅਰਵਿੰਦ ਜੀ ਆ ਗਏ ਉਹਨੇ ਤਾਂ ਅਰਵਿੰਦ ਜੀ ਆਉਣਗੇ। ਹਾਂ, ਅਰਵਿੰਦ ਜੀ ਵੀ ਆ ਗਏ।
ਕੀ ਲੱਗਦਾ ਕਿ ਵੋਟਰਾਂ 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 'ਚ ਹੋਰ ਉਤਸ਼ਾਹ ਭਰਿਆ ਜਾਊਗਾ ਇਹ?
ਹਾਂ, ਬਿਲਕੁਲ ਬਿਲਕੁਲ, ਤੁਸੀਂ ਦੇਖੀ ਜਾਓ ਕੀ ਬਣਦਾ, ਦਿਨੋਂ ਦਿਨ ਗਿਣਤੀ ਕਰੀ ਜਾਓ ਕਿੰਨੇ ਵੱਧਦੇ ਜਾਂਦੇ। ਹਾਂ।
ਕਾਂਗਰਸ ਪਾਰਟੀ ਨੂੰ ਸ਼ੁਰੂ ਤੋਂ ਸਾਰਾ ਪਰਿਵਾਰ ਵੋਟਾਂ ਪਾਉਂਦੇ ਰਹੇ, ਸਾਰਾ ਪਿੰਡ ਵੀ ਚੜ੍ਹ ਤੋਂ ਚੜ੍ਹ ਰਹੀ। ਪਿਛਲੇ ਵਾਰੀ ਗੁਰਜੀਤ ਦੀ ਲੀਡ ਇੱਥੋਂ ਦੋ ਸੌ ਬਵੰਜਾ ਦੀ ਦਵਾਈ ਸੀ ਕਾਂਗਰਸ ਵੱਲੋਂ। ਹੁਣ ਅਸੀਂ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਦੇ ਆਮ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਾਂ ਜੀ। ਇਹਨਾਂ ਦੇ ਕੰਮਕਾਰ ਵੇਖਦਿਆਂ ਇਹਨਾਂ ਦੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਕਦੀ ਕਿਸੇ ਕੰਮ ਤੋਂ ਨਾ ਨਹੀਂ ਕਰਨੀ ਤੇ ਵਿਕਾਸ ਜਿਹੜੀ ਸੜਕਾਂ ਸਾਡੀਆਂ ਇੱਥੋਂ ਕੰਦੋਵਾਲੀ ਤੋਂ ਮਾਛੀ ਨੰਗਲ, ਲਸ਼ਕੀ ਨੰਗਲ, ਰਮਦਾਸ, ਗੁਰੂ ਕਾ ਬਾਗ, ਅਜਨਾਲਾ ਹਲਕਾ, ਸੜਕਾਂ ਦਾ ਇਹਨਾਂ ਨੇ ਉਹ ਵਿਕਾਸ ਕੀਤਾ, ਜੇ ਬੰਦਾ ਕੋਈ ਸੋਚੇ ਤੇ ਵੋਟ ਹਰ ਆਮ ਆਮ ਪਾਰਟੀ ਦੀ ਚਾਹੀਦੀ ਆ। ਕਿਉਂ ਪਿਛਲੀਆਂ ਦਸਾਂ ਸਾਲਾਂ ਦੇ ਵਿੱਚ ਗੁਰੂ ਕੇ ਬਾਗ ਦੀ ਸੜਕ ਕਿਸੇ ਨੇ ਨਹੀਂ ਬਣਾਈ, ਰਮਦਾਸ ਦੀ ਸੜਕ ਨਹੀਂ ਬਣਾਈ, ਜਿੱਥੇ ਕਿ ਦੁੱਧ ਪੁੱਤ ਮੰਗਣ ਜਾਂਦੇ ਆ ਤੇ ਸਾਰੇ ਲੀਡਰ ਅਰਦਾਸ ਵੀ ਉੱਥੇ ਕਰਦੇ, ਪਰ ਸੜਕ ਵੱਲ ਕਦੀ ਨਹੀਂ ਇਹਨਾਂ ਨੇ ਧਿਆਨ ਦਿੱਤਾ। ਇਹ ਕਰਕੇ ਅਸੀਂ ਸਾਰੇ ਅੰਮ੍ਰਿਤਸਰ ਹਲਕੇ ਨੂੰ ਇਹ ਬੇਨਤੀ ਕਰਾਂਗੇ ਵੀ ਵੋਟ ਕੁਲਦੀਪ ਸਿੰਘ ਧਾਰੀਵਾਲ ਨੂੰ ਪਾ ਕੇ ਲੋਕ ਸਭਾ ਦੇ ਵਿੱਚ ਪਹੁੰਚਾਇਆ ਜਾਵੇ, ਜੋ ਕਿ ਜਿੰਨੇ ਰਹਿੰਦੇ ਕੰਮ ਵੀ ਅੰਮ੍ਰਿਤਸਰ ਦੇ ਵੀ ਇਹਨਾਂ ਨੇ ਨਿਹਾਰ ਬਦਲ ਦੇਣੀ ਆ। ਕਿਉਂ ਉੱਚੀ ਸੋਚ ਇਹਨਾਂ ਦੀ। ਸਭ ਤੋਂ ਵੱਡੀ ਗੱਲ ਬੜੇ ਪਿਆਰ ਨਾਲ ਮਿਲਦੇ ਆ, ਸਤਿਕਾਰ ਨਾਲ ਮਿਲਦੇ, ਕਦੀ ਧੋਖੇ ਧੜੇ ਵਾਲੀ ਨੀਤੀ ਨਹੀਂ ਕੀਤੀ, ਕਿਸੇ ਨਾਲ ਵਿਰੋਧ ਨਹੀਂ ਕੀਤਾ, ਹਰ ਪਿੰਡ ਦੇ ਵਿੱਚ ਵਿਕਾਸ ਬਰਾਬਰ ਦਾ ਕਰਵਾਇਆ।